ਪੇਟ ਸਾਫ਼ ਕਰਨ ਲਈ ਅੱਜ ਆਪਾਂ ਇੱਕ ਰੈਮਡੀ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਲੈ ਲਾਂਗੇ ਇੱਕ ਗਲਾਸ ਪਾਣੀ। ਇੱਕ ਗਲਾਸ ਆਪਾਂ ਪਾਣੀ ਲੈ ਲਿਆ। ਹੁਣ ਆਪਾਂ ਇਸ ਨੂੰ ਉਬਲਣ ਦੇਵਾਂਗੇ। ਜਦੋਂ ਆਪਣਾ ਪਾਣੀ ਉਬਲ ਜਾਊਗਾ, ਫਿਰ ਆਪਾਂ ਇਸ ਵਿੱਚ ਅਜਵਾਇਣ ਪਾਵਾਂਗੇ। ਆਪਣਾ ਗਰਮ ਹੋ ਚੁੱਕਾ ਤੇ ਹੁਣ ਆਪਾਂ ਇਸ ਵਿੱਚ ਅੱਧਾ ਚਮਚ ਅਜਵਾਇਣ ਦਾ ਪਾਵਾਂਗੇ। ਅਜਵਾਇਣ ਆਪਣੇ ਲਈ ਬਹੁਤ ਹੀ ਲਾਭਕਾਰੀ ਹੁੰਦੀ ਆ, ਇਸ ਨਾਲ ਪੇਟ ਸਾਫ਼ ਰਹਿੰਦਾ ਤੇ ਜੇ ਆਪਣਾ ਪੇਟ ਦਰਦ ਵੀ, ਪੇਟ ਸਾਫ਼ ਹੋ ਜਾਂਦਾ ਤੇ ਆਪਣੀ ਪਾਚਨ ਸ਼ਕਤੀ ਵੀ ਵਧੀਆ ਰਹਿੰਦੀ ਆ। ਆਪਾਂ ਨੂੰ ਇਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ, ਆਪਣੇ ਪੇਟ ਵੱਲ, ਨਹੀਂ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਕਬਜ਼, ਐਸਿਡਿਟੀ ਜਦੋਂ ਹੋ ਜਾਂਦੀ ਤੇ ਆਪਾਂ ਬਹੁਤ ਪਰੇਸ਼ਾਨ ਰਹਿਣ ਲੱਗ ਜਾਂਦੇ ਹਾਂ। ਅਜਵਾਇਣ ਆਪਣੇ ਲਈ ਬਹੁਤ ਹੀ ਲਾਭਕਾਰੀ ਹੁੰਦੀ ਆ। ਅਜਵਾਇਣ ਆਪਣੀ ਉਬਲ ਰਹੀ ਹੈ ਤੇ ਹੁਣ ਆਪਾਂ ਇਸ ਵਿੱਚ ਅੱਧਾ ਚਮਚ ਆਪਾਂ ਇਸ ਵਿੱਚ ਜੀਰਾ ਪਾਵਾਂਗੇ। ਹੁਣ ਆਪਾਂ ਇਸ ਨੂੰ ਤਿੰਨ ਚਾਰ ਮਿੰਟ ਤੱਕ ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਅਜਵਾਇਣ ਤੇ ਜੀਰੇ ਨੂੰ ਚੰਗੀ ਤਰ੍ਹਾਂ ਰਿੰਨਣ ਤੋਂ ਬਾਅਦ ਜਦੋਂ ਆਪਣੇ ਕੋਲ ਅੱਧਾ ਗਲਾਸ ਪਾਣੀ ਦਾ ਰਹਿ ਜਾਵੇ, ਉਦੋਂ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ। ਆਪਣੇ ਕੋਲ ਹੁਣ ਅੱਧਾ ਗਲਾਸ ਪਾਣੀ ਦਾ ਰਹਿ ਚੁੱਕਾ। ਆਪਾਂ ਇਹਨੂੰ ਤਿੰਨ ਚਾਰ ਮਿੰਟ ਵਾਸਤੇ ਅਜਵਾਇਣ ਤੇ ਜੀਰੇ ਨੂੰ ਚੰਗੀ ਤਰ੍ਹਾਂ ਰਿੰਨ ਲਿਆ ਵਾ। ਹੁਣ ਆਪਾਂ ਇਸ ਨੂੰ ਠੰਡਾ ਕਰ ਲਵਾਂਗੇ। ਹੁਣ ਆਪਾਂ ਇਸ ਨੂੰ ਇੱਕ ਗਲਾਸ ਵਿੱਚ ਪੁਣ ਲਵਾਂਗੇ। ਅਜਵਾਇਣ ਆਪਣੀ ਸਿਹਤ ਲਈ ਬਹੁਤ ਹੀ ਵਧੀਆ ਹੁੰਦਾ। ਜਦੋਂ ਵੀ ਪੇਟ ਵਿੱਚ ਕਬਜ਼, ਗੈਸ ਦੀ ਪ੍ਰੋਬਲਮ ਲੱਗਦੀ ਆ ਤਾਂ ਆਪਾਂ ਨੂੰ ਇਸ ਤਰ੍ਹਾਂ ਅਜਵਾਇਣ ਜੀਰੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਤੁਸੀਂ ਆਪਣੀ ਸਿਹਤ ਦਾ ਧਿਆਨ ਜ਼ਰੂਰ ਰੱਖਣਾ। ਤੇ ਹੁਣ ਆਪਾਂ ਇਸ ਨੂੰ ਠੰਡਾ ਕਰਕੇ ਇਸ ਵਿੱਚ ਚਮਚ ਨਮਕ ਪਾ ਲੈਣਾ, ਕਾਲਾ ਨਮਕ ਲੈਣਾ ਤੁਸੀਂ। ਤੁਸੀਂ ਇਸ ਨੂੰ ਸਵੇਰੇ ਖਾਣਾ ਖਾਣ ਤੋਂ ਇੱਕ ਘੰਟਾ ਪਹਿਲਾਂ ਲੈ ਲੈਣਾ ਤੇ ਰਾਤ ਨੂੰ ਵੀ ਸੌਣ ਤੋਂ ਪਹਿਲਾਂ ਲੈ ਸਕਦੇ ਹੋ। ਇਹ ਰੈਮਡੀ ਤੁਸੀਂ ਬੱਚਿਆਂ ਨੂੰ, ਪੰਜ ਸਾਲ ਦੇ ਬੱਚਿਆਂ ਨੂੰ ਨਹੀਂ ਦੇ ਸਕਦੇ। ਇਹ ਰੈਮਡੀ ਆਪਾਂ ਸਾਰੇ ਲੈ ਸਕਦੇ ਹਾਂ, ਪੰਜ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਆਪਾਂ ਇਸ ਨੂੰ ਨਹੀਂ ਦੇਣਾ। ਉਸ ਨੂੰ ਤੁਸੀਂ ਡਾਕਟਰ ਦੀ ਸਲਾਹ ਨਾਲ ਹੀ ਜੋ ਵੀ ਦੇਣਾ ਮੈਡੀਸਨ, ਉਹ ਵੀ ਦੇ ਸਕਦੇ ਹੋ।